ਗੱਲ ਕਰਦੇ ਹਾਂ ਮੌਸਮ ਦੀ। ਦਿੱਲੀ ਐਨਸੀਆਰ ਵਿੱਚ ਕੁਦਰਤ ਦਾ ਕਹਿਰ ਜਿਹੜਾ ਦੇਖਣ ਨੂੰ ਮਿਲਿਆ। ਤੇਜ਼ ਤੂਫਾਨ ਕਰਕੇ ਸੜਕਾਂ ਤੇ ਦਰਖਤ ਤੇ ਬੋਰਡ ਡਿੱਗ ਗਏ। ਮੀਂਹ ਪੈਣ ਦੇ ਨਾਲ ਗੜੇਮਾਰੀ ਵੀ ਹੋਈ ਹੈ, ਜਿਸ ਨਾਲ ਥਾਂ-ਥਾਂ ਪਾਣੀ ਭਰ ਗਿਆ। ਹਾਂ, ਹਾਲਾਂਕਿ ਇੱਥੇ ਪਾਣੀ ਭਰਨ ਦੇ ਨਾਲ ਕਈ ਥਾਵਾਂ ਤੇ ਦਰਖਤ ਵੀ ਡਿੱਗੇ ਨੇ, ਸੜਕੀ ਆਵਾਜਾਈ ਬੇਹੱਦ ਪ੍ਰਭਾਵਿਤ ਹੋਈ ਹੈ। ਸੋ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈ ਨੇ, ਬੀਤੀ ਰਾਤ ਦਿੱਲੀ ਐਨਸੀਆਰ ਵਿੱਚ ਜਿਸ ਕਦਰ ਕੁਦਰਤ ਦਾ ਕਹਿਰ ਦੇਖਣ ਨੂੰ ਮਿਲਿਆ, ਤੇਜ਼ ਤੂਫਾਨ ਕਰਕੇ ਸੜਕਾਂ ਤੇ ਦਰਖਤ ਡਿੱਗ ਗਏ, ਬੋਰਡ ਡਿੱਗੇ, ਜਿਸ ਦੇ ਚਲਦਿਆਂ ਨੁਕਸਾਨ ਵੀ ਕਈ ਥਾਵਾਂ ਤੇ ਹੋਇਆ ਹੈ। ਮੀਂਹ ਪੈਣ ਦੇ ਨਾਲ ਗੜੇਮਾਰੀ ਵੀ ਹੋਈ ਹੈ। ਹਾਲਾਂਕਿ ਗਰਮੀ ਤੋਂ ਬੜੀ ਵੱਡੀ ਰਾਹਤ ਮਿਲੀ ਹੈ, ਕਿਉਂਕਿ ਲਗਾਤਾਰ ਗਰਮੀ ਦਾ ਪ੍ਰਕੋਪ ਦੇਖਣ ਨੂੰ ਮਿਲ ਰਿਹਾ ਸੀ, ਲੇਕਿਨ ਇਸ ਵਿਚਕਾਰ ਥਾਂ ਥਾਂ ਬਾਰਿਸ਼ ਦਾ ਪਾਣੀ ਜਿਹੜਾ ਹੈ ਉਹ ਭਰ ਗਿਆ, ਆਵਾਜਾਈ ਪ੍ਰਭਾਵਿਤ ਹੋਈ। ਸੜਕਾਂ ਤੇ ਇਹ ਦਰਖਤ ਡਿੱਗਣ ਦੇ ਨਾਲ ਵੀ ਆਵਾਜਾਈ ਵੱਡੇ ਪੱਧਰ ਤੇ ਪ੍ਰਭਾਵਿਤ ਹੋਈ ਹੈ। ਸੋ ਦਿੱਲੀ ਐਨਸੀਆਰ ਦੇ ਵਿੱਚ ਬੀਤੀ ਰਾਤ ਦੀ ਇਹ ਤਸਵੀਰ, ਜਦੋਂ ਅਚਾਨਕ ਮੌਸਮ ਬਦਲਿਆ, ਤੇਜ਼ ਹਨੇਰੀ, ਝੱਖੜ, ਜਿਸ ਤੋਂ ਬਾਅਦ ਇੱਥੇ ਤਬਾਹੀ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇਹ ਤਸਵੀਰ ਹੈ ਗਾਜ਼ੀਆਬਾਦ, ਦਿੱਲੀ ਤੇ ਨੋਇਡਾ ਦੀ, ਜਿਸ ਕਦਰ ਵੱਡੇ ਪੱਧਰ ਤੇ ਜੜੋਂ ਕਈ ਪੁਰਾਣੇ ਪੇੜ ਤੱਕ ਡਿੱਗ ਗਏ, ਬੋਰਡ ਜਿਹੜੇ ਨੇ, ਹੋਰਡਿੰਗਸ ਡਿੱਗੇ ਨੇ ਔਰ ਇਸ ਦੇ ਚਲਦਿਆਂ ਕਈ ਥਾਵਾਂ ਤੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।